ਹਾਂਜੀ, welcome ਤੁਹਾਡਾ ਸਾਰਿਆਂ ਦਾ ਆਪਣੇ ਨਵੇਂ ਚੈਨਲ ਤੇ। ਤੇ ਚੈਨਲ ਦਾ ਨਾਮ ਮੈਨੂੰ ਆਪ ਵੀ ਨਹੀਂ ਪਤਾ ਕਿਉਂਕਿ ਆਪਾਂ ਪਹਿਲੀ ਵਾਰ ਵਲੌਗ ਬਣਾਉਣ ਲੱਗੇ ਆ। ਚਲੋ ਜੀ, ਬਾਕੀ ਆਪਾਂ ਇਹ ਵਲੌਗ ਜਿਹੜਾ ਵਾ ਜਿਹੜੀ ਬੇਸ ਤੇ ਬਣਾਉਣ ਲੱਗੇ ਆ, ਉਹ ਹੈਗਾ ਆਨੰਦਪੁਰ ਦੀ ਤਿਆਰੀ ਟਰਾਲੇ ਦੀ। ਤੇ ਅੱਜ ਆਪਾਂ ਚੱਲੇ ਆ ਤੇ ਆਪਣਾ ਟਰਾਲਾ ਤਿਆਰ ਹੋਣ ਦਿਆ ਵਾ ਲਾਗੇ ਗੁਆਂਢੀਆਂ ਘਰੇ, ਤੇ ਆਪਾਂ ਉੱਧਰ ਚੱਲੇ ਆ। ਚਲੋ ਜੀ, ਫਿਰ ਮਿਲਦੇ ਆ। ਤੇ ਬਾਕੀ ਆਪਣਾ ਜਿਹੜਾ ਨਵਾਂ ਚੈਨਲ ਆ, ਵੇਖੀ ਦੇਖੀ ਜਾਊਗਾ। ਬਾਕੀ ਜੇ ਚੰਗਾ ਲੱਗਾ ਲਾਈਕ ਲੂਈ ਜਿਹਾ ਕਰ ਦਿਓ ਤੇ ਗਾੜੀ ਸ਼ੇਅਰ ਸ਼ੂਰ ਜਿਹਾ ਕਰ ਦਿਓ, ਠੀਕ ਆ। ਬਾਕੀ ਸਬਸਕ੍ਰਾਈਬਰ ਦਾ ਕੋਈ ਚੱਕਰ ਨਹੀਂ ਆ। ਸੱਤ ਵਜਣੇ, ਚਲੋ ਜੀ। ਲਓ ਵੀ ਮਿੱਤਰੋ, ਟਰੈਕਟਰ ਦੀ ਧੁਆਈ ਛਿਆਈ ਹੋ ਰਹੀ ਹੈ, ਨਹਾਈ ਧੋਈ ਹੋ ਰਹੀ ਹੈ ਤੇ ਸਾਡਾ ਸ਼ੇਰਾ ਵੀਰ ਚੌਧਰੀ ਟਰੈਕਟਰ ਦੀ ਨਵਾਈ ਕਰਾ ਰਿਹਾ ਹੈ। ਓ ਵੀਰ ਜੀ ਹੁਣੀ ਆ ਗਏ ਨੇ। ਹੈਪੀ ਮਿੱਤਰ, ਟਰਾਲੀ ਦੀ ਤਿਆਰੀ ਜੋਰਾਂ ਸ਼ੋਰਾਂ ਨਾਲ ਹੋ ਰਹੀ ਹੈ ਤੇ ਆਹ ਪਲਾਈ ਪਲੂਈ ਕੱਲ ਲਾਤੀ ਤੇ ਅੱਜ ਵੀਰ ਹੁਣੀ ਆਏ ਆ ਮਿਸਤਰੀ ਸਾਹਿਬ, ਤੇ ਅੱਜ ਪੀਵੀਸੀ ਵਗੈਰਾ ਕਰਨਗੇ। ਤੇ ਉਧਰ ਟਰੈਕਟਰ ਧੋਂਦੇ ਆ ਤੇ ਆਹ ਸਾਡਾ ਸੇਵਕ ਵੀਰ।
ਇੱਧਰ ਆ, ਮੇਰੇ ਲੱਗ ਗਿਆ ਆਪਾਂ ਗੱਲ।
ਇੱਕੋ ਮਿੰਟ।
ਆ ਗਏ ਸਾਡੇ ਕੰਨਾਸ਼ ਬੰਦੇ ਕੁੜੀ ਹਵੇ ਲੰਗੇ ਕੁੜੀ
ਲੰਗੇ ਲੂਲਿਆਂ ਨੂੰ ਪੱਠੇ ਚਕਾਉਣ ਚੱਲੇ।
ਪੱਠੇ ਚਕਾਉਣ ਜਾਂਦੇ ਹੁਣ ਕੁੜੀ ਹੱਦ ਹੋ ਗਈ।
ਪਿੰਦਾ
ਚਲੋ ਨਹੀਂ ਨਹੀਂ, ਉਹ ਨੋ ਟੂ ਟੂ ਤੂੰ ਬੀਪ ਪਾ ਦੇ ਐਦਾਂ ਕਰਕੇ ਕਿੱਦਾਂ ਘਮਾਉਂਦੇ ਹੁੰਦੇ ਆ।
ਸਾਰੇ ਬਾਦਰ ਇੱਧਰ ਅਸੀਂ ਪਹੁੰਚ ਗਏ ਆ ਪਿੰਦੇ ਵੀਰ ਦੇ ਪੱਠਿਆਂ 'ਚ ਤੇ ਵੀਰ ਦੇ ਵੀਰ ਨੂੰ ਪੱਠੇ ਚਕਾਉਣ ਆਏ ਆ, ਕਿਉਂਕਿ ਸਾਡੇ ਪਿੰਦਾ ਵੀਰ ਲੁੰਗਾ ਲੱਲਾ ਕੀ ਆ ਲੰਗਾ ਲੰਗਾ ਲੂਲਾ ਪੱਠੇ ਨਹੀਂ ਚੁੱਕੇ ਜਾਂਦੇ।
ਉਹ ਵੇਲੇ ਉਹ ਵੇਲੇ ਉਹ ਉਹ ਵੇਲੇ
ਸੋ ਅਸੀਂ ਪੱਠੇ ਚਕਾਉਣ ਆਏ ਆ ਸਾਡੇ ਪਿੰਦੇ ਵੀਰ ਨੂੰ ਤੇ ਮੌਸਮ ਪੂਰਾ ਔਸਮ ਹੋਇਆ ਪਿਆ ਏ।
ਉਹ ਵੇਲੇ ਤੇਰੇ ਦਿਮਾਗ 'ਚ ਨਹਾਉਣ ਦਾ ਖਿਆਲ ਨਹੀਂ ਆਇਆ ਜਦੋਂ ਮੈਂ ਨਹਾਇਆ।
ਬਹੁਤ ਮਹਿੰਗਾ ਕੰਮ ਕੀਤਾ ਅੱਜ।
ਤਿੰਨ ਦਿਨ ਹੋ ਗਏ ਨਾ।
ਓਏ
ਲਓ ਵੀ ਮੇਰੇ ਵੀਰੋ, ਸੇਵਕ ਤਾਰਾਂ ਲਾਉਂਦੇ ਆ, ਬਾਹਰ ਤਾਂ ਸੀ ਜਾਂਦਾ।
ਉਹ ਚਲਾ ਕੇ ਵੇਖ ਜਾ ਕੇ।
ਗੋਪੀ ਵੀ, ਗੋਪੀ ਵੀਰ ਟੋਲਾ।
ਉਹ ਟੋਲ ਲੱਗੇਗਾ।
ਸੇਵਕ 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 ਮਿਸਤਰੀ, ਸੇਵਕ ਮਿਸਤਰੀ।
ਓਏ ਉਹ ਲੈ ਓਏ ਜੇ ਰੋਕ ਆ ਰੋਕ ਕਰ। ਉਹ ਲੈ
ਐਂਗਲ ਅਜੇ ਐਂਗਲ ਹੀ ਸਮਝੋ ਆਉਂਦੇ ਸਾਨੂੰ ਨਾ ਬਣਾਉਣਾ, ਕਿਉਂਕਿ ਸਾਡਾ ਫਸਟ ਵਲੌਗ ਆ।
ਐਂ- ਐਂਗਲ ਹੀ ਆਉਂਦੇ ਸਮਝ।
ਸੋ ਮੁੰਡੇ ਬਹੁਤ ਐਕਸਾਈਟਡ, ਉਹ ਸਾਡੀ ਇੰਗਲਿਸ਼ ਗਲਤ ਹੋ ਗਈ ਬਹੁਤ ਜ਼ਿਆਦਾ।
ਬੁੱਧਾ
ਜੋਰਾਂ ਨਾਲ ਚੱਲਦੇ ਆਏ, ਨਾਲ ਰੋਟੀ ਵੀ ਚੱਲ ਰਹੀ
ਬੁੱਧਾ।
ਜੇ ਕਹਿਣਾ ਤਸੀਏ ਦੇਣੇ ਆ ਨਾ ਇਦਾਂ ਦੇ ਦੋਵੇਂ।
ਹੈ ਤੇ ਨਾਲ ਮੁੰਡੇ ਕਹਿੰਦੇ ਮਸ਼ੀਨਰੀ ਕੰਮ ਕਰ ਰਹੇ ਨੇ।
Sorry darling, sorry darling, sorry darling, sorry darling, sorry darling.
ਉਹ ਨਾ ਵੀਰੇ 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 ਨਾ। ਇਹ ਵੀ ਸਪੈਸ਼ਲ ਸਪੈਸ਼ਲ ਬਹੁਤ ਦੂਰੋਂ ਆਏ ਨੇ ਸਾਡਾ ਟਰਾਲਾ ਤਿਆਰ ਕਰਨ ਲਈ।
ਅੱਛਾ ਤੋਂ ਬਹੁਤ ਦੂਰੋਂ ਆਏ ਨੇ ਬਾਈਕਾਂ ਤੋਂ।
ਅਪਾਇੰਟਮੈਂਟ ਲੈਣੀ ਪੈਂਦੀ ਵੀਰ ਹੋਣਾ ਦੀ ਅਪਾਇੰਟਮੈਂਟ।
ਆ ਵੀਰ ਉਹਨਾਂ ਨਾਲ ਸੰਪਰਕ ਕਰੋ ਜੇ ਕਿਨੇ ਟਰਾਲਾ ਰੈਡੀ ਕਰਾਉਣਾ।
ਸੰਪਰਕ
ਆ ਸ਼ੂਨਯ ਸ਼ੂਨਯ ਸ਼ੂਨਯ।
ਠੀਕ ਆ,
ਠੀਕ ਹੈ, ਠੀਕ ਹੈ ਤੇ
ਸੈੱਟ ਆ ਉਹਦੇ
ਇੱਥੇ ਲਾ ਦੇ।
ਕੰਮ ਚਾਲੂ ਕਰਤਾ ਪੀਵੀਸੀ ਦਾ। ਬ్రో ਸਾਡਾ ਮਿੰਦਰ ਵੀਰ ਪੀਵੀਸੀ ਲਾ ਰਿਹਾ ਹੈ ਤੇ ਸੰਪਰਕ ਕਰੋ ਵੀਰ ਨਾਲ।
ਸੰਪਰਕ ਕਰੋ।
ਵੀਰ ਜੀ ਨੰਬਰ ਦੱਸ ਦਿਓ ਆਪਣਾ ਮਾੜਾ ਜਿਹਾ।
ਹੈ ਜ਼ੀਰੋ ਜ਼ੀਰੋ ਸ਼ੂਨਯ ਸ਼ੂਨਯ ਸ਼ੂਨਯ।
ਜ਼ੀਰੋ ਜ਼ੀਰੋ ਇੱਕ ਓਏ
ਓ ਨੋ, ਵਾਓ, ਆਸਮ,
ਡਬਲ ਜ਼ੀਰੋ ਇੱਕ।
ਲਿਆਓ ਚੋਕੇ।
ਆਈ ਪਿਆ ਪਈ
ਵਾਓ, ਆਏ ਵਾਏ।
ਉਹਦੇ ਪੈਰ ਪੂਰ ਨਾ ਰੱਖ ਦੀ।
ਬੂੰਦੀ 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 ਚੈੱਕ ਕਰਾ, ਬੂੰਦੀ ਬੂੰਦੀ।
ਬੂੰਦੀ ਮਿੱਤਰੋ ਚੈੱਕ ਕਰੋ, ਰਾਤ ਦੀ ਇੱਥੇ ਪਈ ਆ। ਅੱਧਾ ਕੰਮ ਨਿਬੜ ਗਿਆ ਏ, ਵੇਖੋ
ਬਹੁਤ ਲੁੱਕ ਆਉਂਦੀ ਨਿਕਲ ਕੇ, ਬਹੁਤ ਸੋਹਣੀ ਲੁੱਕ ਆਉਂਦੀ ਆ।
ਬਹੁਤ ਘੈਂਟ ਤੇ ਮਿਸਤਰੀ ਆਪ ਹੀ ਬਣੇ ਮੁੰਡੇ ਕਹਿੰਦੇ।
ਬਹੁਤ ਸੁੰਦਰ।
ਵਾਹ, ਵਾਓ, ਓ ਵਾਓ ਗੋਪੀ, ਵਾਓ
ਲਓ ਤੁਸੀਂ, ਬਹੁਤ ਸੋਹਣੀ ਲੁੱਕ ਆਉਂਦੀ ਆ।
ਨੁਕ ਓ ਯਾ ਯਾ ਬ్రో, Yes yes.
ਤੇ ਪਾਰਸਪ੍ਰੀਤ, ਚਲੋ ਅਗਲਾ ਕੰਮ ਕਰੀਏ ਆਪਾਂ। ਤੇ ਤੁਸੀਂ ਰੱਖੀ ਨਹੀਂ ਆ?
ਤੇ ਜਿਹੜੀ ਚੀਜ਼ ਹੈਗੀ ਹੈਗੀ ਆ, ਤੇ
ਇਹ ਨਹੀਂ ਰੱਖੀ ਤੇ
ਜਿਹੜੇ ਹਿਸਾਬ ਨਾਲ ਨਟ ਲਾਇਆ ਨਾ, ਵਾਹ ਜੀ ਵਾਹ, ਵਾਹ ਜੀ ਵਾਹ ਬ్రో। ਇੱਧਰ ਲਿਆ ਲਾਈਏ। ਲੋ ਵੀ ਮਿੱਤਰੋ, ਯੈਸ ਕਰਾ ਦੀ ਕਹਿੰਦੇ ਆਦਰ ਯਾਰਾ ਕੰਮ ਨਿਬੜ ਗਿਆ
ਚਲਾ ਟੋਟੇ ਤੇ ਲਾ, ਟੋਟੇ ਤੇ ਲੱਗਣਗੇ ਹੀ। ਇੱਕ ਇੱਕ ਲਾ ਟੋਟਾ, ਇੱਕ ਇੱਕ ਤਾਂ ਲੱਗੀ ਜਾਣਾ।
ਤੇ ਮੁੰਡੇ ਯੋਰਾਂ ਸ਼ੋਰਾਂ ਨਾਲ ਲੱਗੇ ਆ।
ਰੋਜ਼ਾ ਛੱਡੀ ਆ, ਛੱਡੀ ਆ, ਇਦਾਂ ਨਾ ਲਾ ਦਈਏ ਨਹੀਂ ਤੇ।
ਮਿੱਤਰੋ ਇੱਧਰ ਟਰਾਲਾ ਤਿਆਰ ਹੋਈ ਜਾਂਦਾ, ਇੱਧਰ ਆਪਣਾ ਟਰੈਕਟਰ ਹੈ, ਆਹ ਹਾਰਨ ਫਿੱਟ ਕਰਨ ਲੱਗੇ ਆ, ਵੈਲਡਿੰਗ ਵਗੈਰਾ ਦਾ ਕੰਮ ਕਰਨ ਲੱਗੇ ਮੁੰਡੇ ਸ਼ੁਰੂ। ਤੇ ਆਹ ਸਾਡੇ ਮਹਿੰਦਰ ਵੀਰ ਜੀ ਹੋਣੀ ਖਲੋਤੇ ਨੇ, ਸੇ ਹਾਈ ਬ్రో। ਮਿੱਤਰੋ ਹੁਣ ਉਤਲੇ ਬੰਨੇ ਦੀ ਪੀਵੀਸੀ ਹੁੰਦੀ ਆ।
ਮਹਿੰਦਰਾ, ਆਹ ਰੱਖਣਾ ਇੱਕ ਪਾਸੇ, ਇੱਧਰਲੇ ਪਾਸੇ ਰੱਖ ਲਈ ਚੰਗਾ, ਇੱਕ ਪਾਸੇ ਰੱਖ ਕੇ ਨਾ ਤੇ ਫੇਰ ਲਾਉਣਾ ਹੀ।
ਵੀ ਮਿੱਤਰੋ ਆਹ ਉਤਲੇ ਬੰਨੇ ਲਾਈਟਾਂ ਲਾਉਣੀਆਂ ਤੇ ਉਹਦੇ ਛੇ ਕੱਢਣ ਦੇ ਆ।
ਉਹ ਸਿਲੰਡਰ ਪਾ ਕੇ ਖੜਨਾ ਵਾ। ਆਹੋ, ਹਾਂ ਸਰ ਮਾਮਾ ਪੂਰੇ ਪੰਜ ਸੌ ਰੁਪਏ ਦਾ
ਮੇਰੀ ਗੱਲ ਸੁਣ ਪਾਲਸਾ,
ਹੈ ਨਹੀਂ
ਫੰਡ ਬਣਵਾ ਕੇ ਲਿਆਂਦਾ ਵਾ। ਤਾਂ
ਇਹ ਇਹਨੂੰ ਨਹੀਂ ਮਾਰ ਧੱਕਾ ਇਹਨੂੰ ਪਿੱਛੇ
ਤੇ ਤੂੰ ਚਲਾਉਣਾ ਹੀ ਨਹੀਂ ਹੈ।
ਕੰਮ ਯੋਰਾਂ ਸ਼ੋਰਾਂ ਨਾਲ। ਉਤਲਾ ਕੰਮ ਵੀ ਕੰਪਲੀਟ ਹੋ ਗਿਆ ਤੇ ਹੁਣ ਥੜਾ ਕਰਦੇ ਆ, ਵੇਖੋ ਕਿੰਨਾ ਕਿ ਨਿਬੜਦਾ ਅੱਜ। ਬਾਕੀ ਮੁੰਡੇ ਡਰੇ ਪਏ ਆ। ਮਿੱਤਰੋ ਟਰਾਲੇ ਦੇ ਕਹਿੰਦੇ ਸਫਾਈ ਕਰਨ ਦੇ ਮੁੰਡੇ, ਤੇ ਹੁਣ ਪਾਵਾਂਗੇ ਮਿੱਟੀ ਇਹ ਚ। ਮਿੱਤਰ ਕਹਿੰਦੇ ਯੈਸ ਕਰਾਤੀ ਮੁੰਡਿਆਂ ਨੇ, ਯੈਸ ਕਰਾਤੀ ਆ।
ਵੱਡੇ ਦੇ ਵੱਡੇ ਦੀ ਨਿੱਕੇ ਦੀ ਲਵਾਈ ਆ, ਕੰਨ ਵਾਲੇ ਦੀ ਲਵਾਈ ਆ।
ਲੈ ਵੀ ਮਿੱਤਰਾ ਯੈਸ ਕਰਾਤੀ ਮੁੰਡਿਆਂ ਨੇ, ਮਹਿੰਦਰ ਵੀਰ ਹੋਣੀ ਆਤ ਕਰਾ ਰਹੇ ਨੇ। ਆ ਬੰਦਾ ਬ్రో, ਬੰਦਾ ਬ్రో। ਆ ਵੀਰ ਨੇ ਨਹੀਂ ਜਾਣਾ ਤਾਂ ਕਰਕੇ ਸਾਈਡ ਹੋ ਕੇ ਟਰੈਕਟਰ ਤੇ ਬੈਠਾ ਹੈ।
ਪੂਰਾ ਪੂਰਾ ਬਣਾ ਕੇ ਤੇਰਾ ਜਿਸ ਤਰ੍ਹਾਂ ਏਸੀ ਆ।
ਮੈਂ ਰਹਿ ਗਿਆ ਓਏ।
ਆ ਤੂੰ ਆਇਆ
ਇਹਦੇ ਵੱਲ ਬੋਲ ਕੇ ਕਿ ਨੀਲਾ ਸੱਪ
ਇਹਨੂੰ ਵੜ ਦੋ
ਜ਼ਰੀਲਾ।
ਗੋਪੀ।
ਜਿੰਨਾ ਓਏ ਮੈਂ
ਓਏ ਓ ਨਾ ਨਾ,
ਆ ਫੜ ਲਾ ਹੁਣ ਉੱਪਰ।
ਹੱਥ ਛੱਡ ਕੇ ਤੇ ਗੱਲਾਂ ਕਰਨ ਡਿਆ ਗੋਪੀ।
ਥੱਲੇ ਫੜਿਆ ਤਾਂ ਹੈਗਾ।
ਆ ਫੜੀ ਗੁਰਬੀਰ।
ਮੇਰੀ ਗੱਲ ਸੁਣ,
ਚੈੱਕ ਕਰੋ। ਹਾਂਜੀ ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ ਨਹੀਂ,
ਹੈ ਦੱਸ ਦਿਓ ਵੀਰ ਜੀ। ਆਫ ਸਬਸਕ੍ਰਾਈਬਰਸ ਨੂੰ ਅਜੇ ਕੋ ਅਜੇ ਚੈਨਲ ਦਾ ਨਾਂ ਨਹੀਂ ਪਤਾ ਕੀ ਰੱਖਣਾ।
ਸਬਸਕ੍ਰਾਈਬ ਕਰ ਦੋ, ਨਿਊ ਚੈਨਲ ਆ। ਚਲੋ ਜੋ ਵੀ ਹੋਊਗਾ ਲੱਗ ਜੂ ਪਤਾ।
ਹੋਲ ਹੋਲੇ ਮਹੱਲੇ ਦੇ ਰੱਖ ਦਾਂਗੇ। ਆ ਨਾ
ਨਾਲ ਫਿਰ ਮੋਟਰਸਾਈਕਲ ਵੀ ਖੜਨਾ ਸੈੱਟ ਕਰਦੇ ਆ।
ਵਲੌਗ ਤੇ ਤੂੰ ਬੜੇ ਬਣਾਉਣਾ।
ਬਣਾ ਲੈਣਾ ਪਤਾ, ਪਾਉਣਾ ਤੇ ਨਹੀਂ।
ਏਸੀ ਦਾ ਸਟੈਂਡ ਬਣਾਉਣ ਲੱਗੇ ਆ।
ਕੋਈ ਫਾਇਦਾ ਪਿੰਦਿਆ ਰੁਪਈਆ ਜੇਬ 'ਚ ਨਹੀਂ ਤੇਰੇ ਦੇ ਸਾਲੇ ਨੁਕਸਾਨ ਕਰੀ ਜਾਣਾ ਲੋਕਾਂ ਨੇ।
ਆਹੋ, ਤੇ ਮੁੰਡੇ ਕਹਿੰਦੇ ਤਿਆਰੀਆਂ ਸ਼ਿਆਰੀਆਂ ਨਾਲ ਬੈਠੇ ਆ, ਏਸੀ ਦਾ ਸਟੈਂਡ ਬਣਾਉਣ ਲੱਗੇ ਆ।
ਮੁੜ ਕੇ ਇਹੋ ਜਿਹੇ ਮੀ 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 ਕਰੀ ਜਾਂਦਾ ਹੁੰਦਾ।
ਜਾ ਸਿਖਾ ਦਾਂਗੇ।
ਮਾਰਨਾ ਦਹੀਂ ਸਾਲੇ, ਸੇ ਸੁਭਾ ਖੋਪੜੀ ਟੁੱਟ ਜਾਂਦੀ ਹੁੰਦੀ।
ਪੈਲੀ
ਫਿਰ ਗੋਪੀ ਵਾਲਪੇਪਰ ਲੱਗਾ ਹੈ, ਗੋਪੀ ਵਾਲਪੇਪਰ।
ਆਂਦੇ ਮੁੰਡਾ ਪੱਟੀ ਤੋਂ ਆਇਆ, ਪੱਟੀ ਤੋਂ ਆਂਦੇ ਮੁੰਡਾ, ਆਂਦੇ ਮੁੰਡਾ ਪੱਟੀ ਤੋਂ।
ਪਰਾਂ ਕਰ ਪੈਰ।
ਗੁਰਪ੍ਰੀਤ ਨੂੰ ਗਲਤ ਸ਼ੱਕ ਹੋਈ ਜਾਂਦਾ।
ਇਹਦਾ ਫੜ ਅਹ, ਜੋੜੀ ਇਹਨਾਂ ਨੂੰ
ਯੈਸ ਕਰਾਈ ਜਾਂਦੇ ਮੁੰਡੇ, ਯੈਸ
ਇਹਦੇ ਲੱਗਦਾ ਮਗਰੋਂ ਕਰਦੇ ਗੱਲ।
ਫੜੀ।
ਮਖੌਲਾਂ ਕਰਦੇ ਮੁੰਡੇ ਨਾਲ ਤੇ।
ਜੋ ਡਰ ਗਿਆ ਤੇ ਮਰ ਗਿਆ।
ਵਾਵਾ ਸੁੱਟ, ਵਾਵਾ ਸੁੱਟ, ਵਾਵਾ ਸੁੱਟ।
ਵਾਲਪੇਪਰ ਕਹਿੰਦੇ ਮੁੰਡਿਆਂ ਨੇ ਲਾਤਾ ਵਾ
ਮਿੰਦਰਿਆ ਮਿੰਦਰਿਆ ਨਾ ਕਾਲੀ ਕਰ, ਵਟ ਨਾ ਪੈ ਜੇ।
ਤੇ ਖਿੱਚੀ ਆਉਂਦੇ ਕੰਮ ਨੂੰ, ਖਿੱਚੀ ਆਉਂਦੇ ਮੁੰਡੇ ਕਹਿੰਦੇ।
ਆ
ਵੇ ਵੇ ਐ ਨੇਰ ਪਾਇਆ ਲੰਗਰ ਦਾ।
ਬੂਈ ਦਾ ਪਰਨਾ ਪਰਨਾ ਬੂਈ ਦਾ ਪਰਨਾ ਵਿਖਾਇਆ ਨਾ ਮਾੜਾ।
ਆ ਵੀਰ ਬਹੁਤ ਮਿਸਤਰੀ ਬਹੁਤ ਦੂਰੋਂ ਸੱਦਿਆ ਸਪੈਸ਼ਲ ਆਪਣੇ।
ਉਹ ਦੱਸ ਦੇ ਜਿਹੜੀ ਵੀਰ ਨੇ ਜਿਹੜੀ ਜਿਹੜੀ ਵੀਰ ਨੇ ਚੀਜ਼ ਬਣਾਈ ਆ।
ਆ ਵੀਰ ਨੇ ਕਲਾਕਾਰੀ ਵੀਰ ਦੀ ਵੇਖੋ। ਆ ਵੀਰ ਨੇ ਬ- ਉਹ ਤੇਰਾ ਬੜਾ ਸੌਰੀ, ਬਹੁਤ ਮਿਹਨਤ ਕੀਤੀ ਵੀਰ ਨੇ, ਸਪੈਸ਼ਲ ਸਾਡੇ ਲਈ ਟਾਈਮ ਕੱਢ ਕੇ ਆਇਆ ਵਾ।
ਵੀਰ ਨੂੰ ਪੁੱਛ ਲੈ ਕਿਹੜੇ ਸੋਲੂਸ਼ਨ ਨਾਲ ਲਾਈ ਆ,
ਆਪਣੇ ਨਹੀਂ ਆ ਇਹ ਸਭ ਤੋਂ ਪਹਿਲਾਂ I S P
ਕਿਹੜੇ ਸੋਲੂਸ਼ਨ ਨਾਲ ਲਾਈ ਪੁੱਛ ਲਾ।
ਹਾਂ, ਕਿਹੜੇ ਕਿਹੜੇ ਸੋਲੂਸ਼ਨ ਆ? ਤੇ ਨਾਲੇ ਜਿਹੜੇ ਵੀਰ ਨਾਲ ਯਾਰੀ ਤੇਰੇ, ਉਹਦਾ ਨਾਂ ਤੇ ਦੱਸ ਦੇ।
I S P.
I S P ਨਾਲ ਵੀਰ ਨਾਲ ਸਿੱਧੀ ਗੱਲਬਾਤ, ਐਸ ਐਚ ਨੂੰ ਟੇਚੀ ਸਮਝਦਾ।
ਪਿੰਡ ਦੇ ਸਰਪੰਚ ਨੂੰ ਵੀ ਟੇਚੀ ਸਮਝਿਆ।
ਆਹੋ।